ਸਤਿ ਸ਼੍ਰੀ ਅਕਾਲ ਜੀ, khabarwaaletv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ parmindersinghjatpuri। ਕੱਪੜਛਾਣ ਪ੍ਰੋਗਰਾਮ ਅੱਜ ਫੇਰ ਤੁਹਾਡੀ ਕਚਹਿਰੀ 'ਚ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਕੱਪੜਛਾਣ ਕਰਾਂਗੇ। ਪੰਜਾਬ ਦੇ ਵਿੱਚ ਪੂਰਾ ਰੌਲਾ ਪਿਆ ਹੋਇਆ, ਸਿਆਸੀ ਪਾਰਟੀਆਂ ਨੇ ਸਾਰੇ ਮੁੱਦੇ ਛੱਡ ਕੇ, ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਉਹਨਾਂ ਨੇ bikram singh majithia ਦੀ ਸਿਕਿਉਰਟੀ ਜਿਹੜੀ ਹਟਾਈ ਗਈ ਆ, ਸਿਕਿਉਰਟੀ ਘਟਾਈ ਗਈ ਆ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ, ਉਹਦੇ ਤੇ ਕੇਂਦਰਿਤ ਉਸ ਨੂੰ ਬਣਾ ਲਿਆ, ਕਿਉਂਕਿ ਪੰਜਾਬ ਦੇ ਵਿੱਚ ਸਾਰੇ ਮੁੱਦੇ ਉਹਨਾਂ ਲਈ ਮੱਧਮ ਨੇ, ਕਿਉਂਕਿ ਉਹਨਾਂ ਨੂੰ ਹੋ ਸਕਦਾ ਵੀ ਆਪਣਾ ਹੀ ਖਤਰਾ ਹੋ ਗਿਆ ਹੋਵੇ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਇੱਕ ਬੜਾ ਦਾਅਵਾ ਕੀਤਾ ਸੀਗਾ ਕਿ ਜਿਹੜੀਆਂ ਹੈਗੀਆਂ, ਜਿਹੜੇ ਲੋਕਾਂ ਦੇ ਨਾਲ ਟੌਰ ਟਮੱਕੇ ਨੂੰ ਸੁਰੱਖਿਆ ਜਿਹੜੇ ਕਰਮਚਾਰੀ ਤਾਇਨਾਤ ਕੀਤੇ ਗਏ ਨੇ, ਉਹਨਾਂ ਨੂੰ ਲੋਕਾਂ ਦੀ ਰਾਖੀ ਲਈ ਹਟਾ ਕੇ ਲਾਵਾਂਗੇ। ਪਰ ਭਗਵੰਤ ਮਾਨ ਸਰਕਾਰ ਨੇ ਹਟਾਉਣ ਦੀ ਜਦੋਂ ਸਰਕਾਰ ਆਈ ਆ, ਕੋਸ਼ਿਸ਼ ਤਾਂ ਕੀਤੀ ਆ, ਉਦੋਂ ਅਣਹੋਣੀ ਘਟਨਾ ਵਾਪਰ ਗਈ ਸੀ। ਸਿੱਧੂ ਮੂਸੇਵਾਲੇ ਨੂੰ ਉਸ ਦਰਿੰਦਿਆਂ ਨੇ, ਉਹਨਾਂ ਨੇ ਜਿਹੜਾ ਹੈਗਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਹੜੇ ਸਾਡੇ ਮਸ਼ਹੂਰ ਗਾਇਕ ਫਨਕਾਰ ਸੀ ਸਿੱਧੂ ਮੂਸੇਵਾਲਾ, ਜਿਹਦਾ ਕਿ ਅਜੇ ਤੱਕ ਪੰਜਾਬ ਸਦਮੇ ਦੇ ਵਿੱਚੋਂ ਨਹੀਂ ਉਹਨਾਂ ਦੇ ਚਹੇਤੇ ਨਿਕਲੇ। ਹੁਣ ਆਪਾਂ ਸਿਰਫ ਕੇਂਦਰਿਤ ਲਿਆਵਾਂਗੇ bikram singh majithia ਦੀ ਸੁਰੱਖਿਆ ਘਟਾਉਣ ਦਾ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈਗੇ ਆ ਸਰਕਾਰ ਤੇ ਉਂਗਲੀ ਚੱਕੀ ਜਾ ਰਹੀ ਆ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੇ, ਉਹਨਾਂ ਦੀ ਕਾਰਗੁਜ਼ਾਰੀ ਤੇ। bikram singh majithia ਵੱਲੋਂ ਵੀ ਆਪਣੀ ਜਾਨ ਨੂੰ ਖਤਰਾ ਦੱਸਿਆ ਜਾ ਰਿਹਾ। ਕੱਲ੍ਹ ਜਿਹੜੇ ਕਿ ਉਹਨਾਂ ਦੇ ਰਿਸ਼ਤੇਦਾਰ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਕਹਿੰਦੇ ਸੀ ਵੀ ਉਹਨਾਂ ਨਾਲ ਜਿਹੜਾ ਤੋੜ ਵਿਛੋੜਾ ਹੋ ਗਿਆ ਸੀ ਪੰਥਕ ਮੁੱਦਿਆਂ ਨੂੰ ਲੈ ਕੇ, ਉਹ ਵੀ ਸੁਖਬੀਰ ਸਿੰਘ ਬਾਦਲ ਵੀ bikram singh majithia ਦੀ ਪਿੱਠ ਤੇ ਆ ਗਏ ਹਨ। ਹੁਣ ਕਿਉਂਕਿ ਆਮ ਲੋਕ ਭਾਵੇਂ ਕਿ ਜਿਹੜੇ ਕਿ ਜਿਨ੍ਹਾਂ ਨੇ ਕਿਸੇ ਰਾਜਨੀਤਿਕ ਪਾਰਟੀਆਂ ਨਾਲ ਕੋਈ ਸੰਬੰਧ ਨਹੀਂ, ਉਹਨਾਂ ਨੂੰ ਵੱਲੋਂ ਵੀ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੇ ਟਵੀਟ ਕੀਤੇ ਜਾਂਦੇ ਹਨ ਕਿ 3 ਕਰੋੜ ਦੀ ਜਨਤਾ ਦੀ ਸੁਰੱਖਿਆ ਕੌਣ ਕਰੇ, ਕੀ ਇਹਨਾਂ ਲੋਕਾਂ ਨੂੰ ਹੀ ਸੁਰੱਖਿਆ ਚਾਹੀਦੀ ਆ, ਸੁਰੱਖਿਆ ਕਰਮਚਾਰੀ ਚਾਹੀਦੀ ਆ? ਕਿਉਂਕਿ 1 ਲੱਖ ਰੁਪਈਆ ਇੱਕ ਗਨਮੈਨ ਦਾ ਪੈਂਦਾ ਵਾ ਸਰਕਾਰ ਦੇ, ਕਿਉਂਕਿ ਜਿਹੜਾ ਲੋਕਾਂ ਦੀ ਜੇਬ ਦੇ ਵਿੱਚੋਂ ਜਾਂਦਾ, ਲੋਕਾਂ ਦੇ ਟੈਕਸ ਦੇ ਵਿੱਚੋਂ ਜਾਂਦਾ। ਭਾਵੇਂ ਕਿ ਸੈਲੀਬ੍ਰਿਟੀਆਂ ਨੇ ਵੀ ਰੱਖੇ ਹੋਏ ਨੇ ਗਨਮੈਨ ਤੇ ਵੱਡੇ ਇੰਡਸਟਰੀਲਿਸਟਾਂ ਨੇ ਵੀ ਰੱਖੇ ਹੋਏ ਨੇ, ਪਰ ਉਹਨਾਂ ਨੇ ਸਰਕਾਰੀ ਗਨਮੈਨ ਨਹੀਂ ਬਹੁਤੇ ਸਾਰਿਆਂ ਨੇ ਰੱਖੇ ਹੋਏ। ਉਹਨਾਂ ਨੇ ਜਿਹੜੀ ਪ੍ਰਾਈਵੇਟ ਏਜੰਸੀਆਂ ਨੇ ਜਿਨ੍ਹਾਂ ਨੂੰ ਖਤਰਾ ਵਾ, ਉਹਨਾਂ ਨੇ ਪ੍ਰਾਈਵੇਟ ਏਜੰਸੀਆਂ, ਸਿਕਿਉਰਿਟੀ ਏਜੰਸੀਆਂ ਤੋਂ ਲੈ ਕੇ ਗਨਮੈਨ ਰੱਖੇ ਹੋਏ ਨੇ। ਪਰ ਕਿਉਂਕਿ ਸਰਕਾਰ ਵੀ ਅਲਾਉ ਕਰਦੀ ਆ, ਸਰਕਾਰ ਜਿਹੜੀ ਆ, ਪੁਲਿਸ ਜਿਹੜੀ ਹੈਗੀ ਆ, ਉਹਨਾਂ ਨੂੰ ਬਕਾਇਦਾ ਤੌਰ ਤੇ ਲਾਇਸੈਂਸ ਦਿੰਦੀ ਆ ਸਿਕਿਉਰਿਟੀ ਏਜੰਸੀਆਂ ਨੂੰ, ਔਰ ਉਹਨਾਂ ਦੀ ਜਿਹੜੇ ਹੈਗੇ ਆ ਹਸਪਤਾਲਾਂ ਦੇ ਵਿੱਚ ਵੀ ਰੱਖੀ ਹੁੰਦੀ ਆ ਸੁਰੱਖਿਆ, ਇੰਡਸਟਰੀਆਂ 'ਚ ਵੀ ਰੱਖੀ ਹੁੰਦੀ ਆ, ਉਹਨਾਂ ਨੂੰ ਟ੍ਰੇਨਿੰਗ ਵੀ ਦਿੰਦੀ ਆ। ਪਰ ਆਪਾਂ ਇੱਧਰ ਫੇਰ ਆਉਂਦੇ ਆ, ਕਿਉਂਕਿ bikram singh majithia ਦੀ ਸਿਕਿਉਰਟੀ ਘਟਾਉਣ ਤੇ ਰੌਲਾ ਕਿਉਂ?
ਸੂਤਰ ਦੱਸਦੇ ਨੇ ਕਿ ਜਿਹੜੀ 2010 ਤੋਂ ਜਿਹੜੀ ਸੁਰੱਖਿਆ ਚੱਲੀ ਆ ਰਹੀ ਸੀ bikram singh majithia ਦੀ, ਸੇਮ ਜਿਹੜੀ ਹੈਗੀ ਆ, ਕਿਉਂਕਿ ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪੰਜਾਬ ਦੇ ਵਿੱਚ ਰਾਜ ਸੀ। ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕੀ ਰਿਸ਼ਤੇ ਹੋਣ ਕਾਰਨ, ਜਿਹੜੇ ਹੈਗੇ ਆ bikram singh majithia ਨਜ਼ਦੀਕੀ ਰਿਸ਼ਤੇਦਾਰ ਹੋਣ ਕਾਰਨ ਉਹ ਸੱਤਾ ਦੇ ਵਿੱਚ ਆ ਗਏ ਸਨ, ਯੂਥ ਦੀ ਕਮਾਨ ਸਾਂਭ ਲਈ ਸੀ ਤੇ ਪਰ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਪਾਵਰਫੁੱਲ ਵਿਅਕਤੀ ਬਣ ਗਏ ਸਨ ਰਾਜਨੀਤਿਕ ਜਿਹੜੇ ਹੈਗੇ ਆ। ਪਰ ਫਿਰ ਸਾਬਕਾ ਮੰਤਰੀ ਵੀ ਹੁਣ ਹੈਗੇ ਆ, ਸਾਬਕਾ ਐਮਐਲਏ ਵੀ ਹੈਗੇ ਆ, ਪਰ ਬਹੁਤ ਸਾਰੇ ਸਵਾਲ ਉੱਠਦੇ ਸੀ। ਹੁਣ ਆਮ ਆਦਮੀ ਪਾਰਟੀ ਨੇ ਸਵਾਲ ਉਠਾਇਆ ਵੀ ਨਾ ਉਹ ਐਮਐਲਏ ਆ, ਵੀ ਉਹਨਾਂ ਨੇ ਕਿਹਾ ਵੀ ਇਹ ਤਾਂ ਡਰੱਗ ਮਾਫੀਆ ਵਾ, ਭਾਵੇਂ ਕਿ ਜਿਹੜੇ ਦੋਸ਼ ਆ ਉਹ ਵੱਡੇ ਜਿਹੜੇ ਬਹੁਤ ਕਰੋੜੀ ਜਿਹੜਾ ਡਰੱਗ ਸਕੈਂਡਲ ਆ, ਭੋਲਾ ਡਰੱਗ ਸਕੈਂਡਲ, ਉਹਦੇ ਨਾਲ ਜੁੜੇ ਹੋਏ ਸੀ ਤਾਰ, ਜਿਹੜੇ ਕਿ ਜੇਲ੍ਹ ਦੀ ਹਵਾ ਵੀ ਖਾ ਕੇ ਆਏ ਨੇ bikram singh majithia ਹੋਣੀ, ਇੱਕ ਸਾਲ ਰਹੇ ਨੇ ਔਰ ਫਿਰ ਤਰ੍ਹਾਂ ਤਰ੍ਹਾਂ ਦੇ ਜਿਹੜੀਆਂ ਹੈਗੀਆਂ ਸੈੱਟ ਦੀਆਂ ਉਹਦਾ ਸਾਹਮਣਾ ਕਰਨਾ ਪੈ ਰਿਹਾ ਨੇ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਤਾਂ ਸਾਫ਼ ਕਹਿ ਦਿੱਤਾ ਵੀ ਇਹ ਮਾਫੀਆ ਨੇ, ਮਾਫੀਆ ਨੂੰ ਸੁਰੱਖਿਆ ਕਾਹਦੀ? ਕਿਉਂਕਿ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਜਿਹੜਾ ਪੂਰਾ ਸੂਬੇ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਕੰਪੇਨ ਵਿੱਢੀ ਹੋਈ ਆ ਉਹਦੇ ਖਿਲਾਫ, ਤੇ ਅਸੀਂ ਡਰੱਗ ਤਸਕਰਾਂ ਦੇ ਈਵਨ ਜਿਹੜੇ ਹੈਗੇ ਆ, ਜਿਹੜੇ ਲੋਕਾਂ ਦੀਆਂ ਜਵਾਨੀਆਂ ਦਾ ਘਾਣ ਕਰਨ ਵਾਲੇ, ਲੋਕਾਂ ਦਾ ਘਰ ਉਜਾੜਨ ਵਾਲੇ, ਅਸੀਂ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਨ ਤੇ ਉਹਨਾਂ ਦੇ ਖਿਲਾਫ ਸਖਤੀ ਦੇ ਤੌਰ ਤੇ ਕਾਰਵਾਈ ਕਰ ਰਹੇ ਹਾਂ, ਪਰ ਇਹਨੂੰ ਕਿਉਂ, ਇਹਨੂੰ ਤਾਂ ਗਨਮੈਨ ਇਹਨੂੰ ਦੇ ਕੇ ਨਵਾਜਿਆ ਹੋਇਆ। ਜਿਵੇਂ ਕਿ ਦੂਜੇ ਪਾਸੇ ਪੁਲਿਸ ਅਧਿਕਾਰੀ ਏਡੀਜੀਪੀ ਅਰਪਿਤ ਸ਼ੁਕਲਾ ਜਿਹੜੇ ਸਿਕਿਉਰਿਟੀ ਹੈੱਡ ਨੇ, ਉਹਨਾਂ ਦਾ ਕਹਿਣਾ ਵਾ, ਉਹਨਾਂ ਨੇ ਇਹ ਤੇ ਸਪਸ਼ਟ ਕਰ ਦਿੱਤਾ ਵੀ ਜਿਹੜਾ ਹੈਗਾ ਸਾਡਾ ਰਿਵਿਊ ਚੱਲਦਾ ਰਹਿੰਦਾ, ਜਿਹੜੀ ਸੁਰੱਖਿਆ ਨੂੰ ਲੈ ਕੇ, ਹਰ ਇੱਕ ਬੰਦੇ ਦੀ ਸੁਰੱਖਿਆ ਨੂੰ ਲੈ ਕੇ ਚੱਲਦਾ ਰਹਿੰਦਾ। ਪਰ ਉਹਦੇ ਤੇ ਉਹਨਾਂ ਦਾ ਸਾਫ਼ ਉਹਨਾਂ ਨੇ ਪ੍ਰੈਸ ਨੋਟ ਵੀ ਜਾਰੀ ਕੀਤਾ, ਟਵੀਟ ਵੀ ਕੀਤਾ ਕਿ ਉਹਨਾਂ ਦੀ ਸਿਕਿਉਰਿਟੀ ਵਾਪਸ ਨਹੀਂ ਲਈ ਗਈ, ਉਹਨਾਂ ਦੀ ਸਿਕਿਉਰਿਟੀ ਘਟਾਈ ਗਈ ਆ, ਕਿਉਂਕਿ ਹੁਣ ਉਹਨਾਂ ਨੂੰ ਜਿਹੜਾ ਉਸ ਲੈਵਲ ਦਾ ਖਤਰਾ ਨਹੀਂ। ਅਸੀਂ ਜਿਹੜੀਆਂ ਉਹਨਾਂ ਨੇ ਕਿਹਾ ਵੀ ਸਾਰੀਆਂ ਏਜੰਸੀਆਂ ਤੋਂ, ਜਿਵੇਂ ਖੁਫੀਆ ਏਜੰਸੀਆਂ, ਕੇਂਦਰੀ ਏਜੰਸੀਆਂ ਸੀ, ਉਹਨਾਂ ਤੋਂ ਰਿਪੋਰਟਾਂ ਹੁੰਦੀਆਂ ਨੇ, ਰਿਪੋਰਟਾਂ ਆਉਣ ਤੋਂ ਬਾਅਦ ਦੇ ਵਿੱਚ ਉਹ ਜਿਹੜਾ ਹੈਗਾ ਡਿਸੀਜਨ ਲੈਂਦੇ ਆ। ਆਓ ਆਪਾਂ ਸੁਣਦੇ ਹਾਂ ਪਹਿਲਾਂ ਕੀ ਕਹਿੰਦੇ ਨੇ ਏਡੀਜੀਪੀ ਅਰਪਿਤ ਸ਼ੁਕਲਾ।
क्या कहेंगे?
ਜੋ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਦੀ ਵਿਡਰਾਲ ਦੀ ਗੱਲਾਂ ਚੱਲ ਰਹੀਆਂ, ਉਹ ਠੀਕ ਨਹੀਂ ਹੈ। ਇਨ ਫੈਕਟ ਜਿਹੜੀ ਸਿਕਿਉਰਿਟੀ ਦਿੱਤੀ ਜਾਂਦੀ ਹੈ, ਉਹ ਥ੍ਰੈਟ ਪਰਸੈਪਸ਼ਨ ਦੇ ਬੇਸਿਸ ਤੇ ਦਿੱਤੀ ਜਾਂਦੀ ਹੈ। ਇੱਕ ਸਿਕਿਉਰਿਟੀ ਰਿਵਿਊ ਕਮੇਟੀ ਹੈ ਜਿਹੜੀ ਕਿ ਪੀਰੀਓਡਿਕਲੀ ਇਸ ਨੂੰ ਰਿਵਿਊ ਕਰਦੀ ਹੈ ਔਰ ਉਸ ਦੇ ਜਿਹੜਾ ਥ੍ਰੈਟ ਪਰਸੈਪਸ਼ਨ ਹੈ, ਉਸ ਦੇ ਬੇਸਿਸ ਤੇ ਉਸ ਨੂੰ ਵਧਾਉਂਦੀ ਜਾਂ ਘਟਾਉਂਦੀ ਹੈ। ਸੋ ਜਿਹੜੀ ਸਾਡੀ latest review committee, security review committee ਦੀ ਮੀਟਿੰਗ ਹੋਈ ਸੀ, ਉਸ ਦੇ ਰਿਕਮੈਂਡੇਸ਼ਨ ਦੇ ਬੇਸਿਸ ਤੇ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਗਈ ਹੈ।
ਪਰ ਹੁਣ ਵੀ ਉਹਨਾਂ ਕੋਲ ਸਫੀਸ਼ੀਐਂਟ ਸਿਕਿਉਰਿਟੀ ਮੌਜੂਦ ਹੈ, ਇਨਕਲੂਡਿੰਗ ਐਸਕੌਰਟ ਵਹੀਕਲ ਔਰ ਗਨਮੈਨ ਪਰਯਾਪਤ ਨੰਬਰਸ ਦੇ ਵਿੱਚ ਉਹਨਾਂ ਕੋਲ ਹੈਗੇ।
ਉਧਰ ਸੂਤਰ ਇਹ ਵੀ ਦੱਸਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਹੋਰ ਵਧਾਈ ਹੋਈ ਹੈ ਪਿਛਲੇ ਸਮੇਂ ਤੋਂ, ਕਿਉਂਕਿ ਜਦੋਂ ਦਾ ਉਹਨਾਂ ਤੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਜ਼ਾ ਭੁਗਤ ਰਹੇ ਸੀ, ਨਰਾਇਣ ਸਿੰਘ ਚੌੜਾ ਜਿਹੜੇ ਸਾਬਕਾ ਖਾੜਕੂ ਨੇ, ਉਹਨਾਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਗੋਲੀ ਚਲਾਈ ਗਈ ਆ ਉਹਨਾਂ ਤੇ, ਉਸ ਤੋਂ ਬਾਅਦ ਜਿਹੜਾ ਹੈਗਾ ਸੈਂਟਰਲ ਏਜੰਸੀਆਂ ਵੀ ਬਕਾਇਦਾ ਤੌਰ ਤੇ ਆਈਬੀ ਅਧਿਕਾਰੀ ਵੀ ਪਹੁੰਚੇ ਸੀ, ਉਹਨਾਂ ਨੇ ਮੀਟਿੰਗ ਹੋਈ, ਉਹਨਾਂ ਨੇ ਉਹਨਾਂ ਦੀ ਸਿਕਿਉਰਿਟੀ ਵਧਾ ਦਿੱਤੀ ਗਈ। ਤੇ ਔਰ ਸੂਤਰ ਇਹ ਵੀ ਦੱਸਦੇ ਆ ਵੀ ਕਿ ਉਹਨਾਂ ਨੂੰ ਅਜੇ ਜਿਹੜਾ ਹੈਗਾ ਪਬਲਿਕ ਜਿਹੜੇ ਪ੍ਰੋਗਰਾਮ ਕਰਨ ਤੇ ਵੀ ਰੋਕ ਦਿੱਤਾ ਗਿਆ ਸੀ, ਸਲਾਹ ਦਿੱਤੀ ਗਈ ਸੀ ਕਿ 6 ਮਹੀਨੇ ਜਿਹੜੇ ਹੈਗੇ ਆ ਪਬਲਿਕ ਪ੍ਰੋਗਰਾਮ ਨਾ ਕੀਤੇ ਜਾਣ। ਉਹਨਾਂ ਦਾ ਐਸਪੀ ਪੱਧਰ ਦਾ ਇੱਕ ਜਿਹੜਾ ਹੈਗਾ ਅਧਿਕਾਰੀ ਸਿਕਿਉਰਿਟੀ ਤੇ ਤਾਇਨਾਤ ਵੀ ਆ। ਤੇ ਦੂਜੇ ਪਾਸੇ ਉਹਨਾਂ ਦੇ ਇਕੱਲਿਆਂ ਦੀ ਵਧਾਈ ਗਈ ਨਹੀਂ ਗਈ ਸੁਰੱਖਿਆ ਸੁਖਬੀਰ ਸਿੰਘ ਬਾਦਲ ਦੀ, ਹਰਸਿਮਰਤ ਕੌਰ ਦੀ ਜਿਹੜੇ ਬਾਦਲ ਨੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੀ, ਇੱਥੋਂ ਤੱਕ ਕਿ ਉਹਨਾਂ ਦੀ ਜਿਹੜੀ ਬੇਟੀ ਵਿਆਹੀ ਆ, ਇਹ ਵੀ ਸੂਤਰ ਦੱਸਦੇ ਨੇ ਬੇਟੀ ਦਾ ਜਿਹੜਾ ਪਿੱਛੇ ਜੇ ਵਿਆਹ ਹੋਇਆ, ਉਹਨਾਂ ਦੇ ਸਹੁਰੇ ਘਰ ਵੀ ਜਿਹੜਾ ਹੈਗਾ ਉੱਥੇ ਵੀ ਉਹਨਾਂ ਨੂੰ ਵੀ ਸੁਰੱਖਿਆ ਜਿਹੜੀ ਦਿੱਤੀ ਗਈ ਆ, ਕਿਉਂਕਿ ਇਹ ਸਿਕਿਉਰਿਟੀ ਦਾ ਕੰਮ ਆ। ਭਾਵੇਂ ਕਿ ਅਸੀਂ ਸਿੱਧਾ ਇਹ ਸਿਕਿਉਰਿਟੀ ਦਾ ਕੰਮ ਆ, ਇਹਦੇ ਵਿੱਚ ਜ਼ਿਆਦਾ ਤੌਰ ਤੇ ਡੂੰਘਾਈ ਨਾਲ ਦਖਲ ਨਹੀਂ ਦੇ ਸਕਦੇ। ਭਾਵੇਂ ਕਿ ਸਾਨੂੰ ਇਹ ਵੀ ਪਤਾ ਲੱਗਿਆ ਵੀ 2010 ਤੋਂ ਜਿਹੜੀ ਸੁਰੱਖਿਆ ਪ੍ਰਦਾਨ ਹੋਈ ਹੋਈ ਆ, ਉਸ ਤੋਂ ਬਾਅਦ ਕਿਸੇ ਨੇ ਜਿਹੜਾ ਹੈਗਾ ਕੋਸ਼ਿਸ਼ ਹੀ ਨਹੀਂ ਕੀਤੀ, ਕਿਉਂਕਿ bikram singh majithia ਤੋਂ ਜਿਹੜਾ MHA ਤੋਂ ਜਿਹੜਾ ਹੈਗਾ ਜਿਹੜਾ ਹੋਮ ਡਿਪਾਰਟਮੈਂਟ ਆ ਕੇਂਦਰ ਦਾ, ਉੱਥੋਂ ਜਿਹੜਾ ਲਾਇਸੈਂਸ ਮਿਲਿਆ ਹੋਇਆ ਸੀਗਾ ਜਿਹੜੀਆਂ 3-4 ਸਟੇਟਾਂ ਦਾ, ਜਿੱਥੇ ਕਿ ਉਹਨਾਂ ਦੇ ਘਰ ਨੇ, ਉੱਥੇ ਵੀ ਜਿਹੜਾ ਹੈਗਾ ਕਿਉਂਕਿ ਉਹ ਪਰਮਿਟ ਹੁੰਦਾ, ਪਰਮਿਟ ਮਿਲ ਜਾਂਦਾ ਹੁੰਦਾ, ਕਿਉਂਕਿ ਉੱਥੋਂ ਦੀ ਸਟੇਟ ਨੂੰ ਵੀ ਜਿਹੜੀ ਸੁਰੱਖਿਆ ਦੇਣੀ ਪੈਂਦੀ ਹੈ ਜਦੋਂ ਉਹ VIP ਜਾਂਦਾ ਵਾ ਜਾਂ VIP ਜਾਂ ਜਿਸ ਨੂੰ ਖਤਰਾ ਹੁੰਦਾ ਵਾ। ਤੇ ਇਸ ਕਰਕੇ ਜਿਹੜਾ ਹੈਗਾ ਭਾਵੇਂ ਹੋ ਗਏ ਹੁਣ ਦੇਰ ਆਏ ਦਰੁਸਤ ਆਏ, ਭਾਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਜਿਹੜੀ ਰਿਵਿਊ ਕੀਤਾ, ਪਰ ਸਰਕਾਰ ਨੂੰ ਇਹ ਵੀ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕ ਅਜੇ ਵੀ ਜਿਹੜੇ ਹੈਗੇ ਆ ਸੁਰੱਖਿਆ ਪੰਜਾਬ ਪੁਲਿਸ ਦੀ ਜਿਹੜੀ ਹੈਗੀ ਆ ਟੌਰ ਟਮੱਕੇ ਖਾਤਰ, ਜਿਹੜਾ ਸਟੇਟਸ ਸਿੰਬਲ ਖਾਤਰ ਲੈ ਕੇ ਰੱਖੇ ਹੋਏ। ਭਾਵੇਂ ਕਿ ਉਹਨਾਂ ਨੇ ਜਿਹੜਾ ਹੈਗਾ MLA ਨੇ ਹੁਣੀ ਜਿਹੜਾ ਪਿੱਛੇ ਜੇ ਹਫਤਾ ਪਹਿਲਾਂ ਵਿਧਾਨ ਸਭਾ ਸੈਸ਼ਨ ਲੰਘ ਕੇ ਗਿਆ, ਬਜਟ ਸੈਸ਼ਨ, ਉਹਦੇ ਵਿੱਚ ਰਾਣਾ ਇੰਦਰ ਪ੍ਰਤਾਪ MLA ਨੇ ਮੁੱਦਾ ਵੀ ਉਠਾਇਆ ਸੀ ਕਿ 25-25 ਗਨਮੈਨ ਜਿਹੜੇ ਲੈ ਕੇ ਤੁਰੇ ਫਿਰਦੇ ਆ, ਉਹਨਾਂ ਤੇ ਕਾਰਵਾਈ ਹੋਵੇ, ਉਹਨਾਂ ਨੂੰ ਜਿਹੜਾ ਹੈਗਾ ਗਨਮੈਨ ਹਟਾਏ ਜਾਣ, ਕਿਉਂਕਿ ਉਹਨਾਂ ਨੇ ਕਿਹਾ ਸੀ ਜਿਹੜੀ 3 ਕਰੋੜ ਦੀ ਜਨਤਾ ਵਾ ਇਹਨਾਂ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਵੇ, ਥਾਣਿਆਂ ਵਿੱਚ ਨਫਰੀ ਵਧਾਈ ਜਾਵੇ ਤਾਂ ਕਿ ਲੋਕਾਂ ਦੀ ਸੁਰੱਖਿਆ ਹੋਵੇ। ਤੇ ਪਰ ਜਦ ਕਿ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਹੈਰਾਨੀ ਦੀ ਗੱਲ ਆ ਵੀ 26 ਸੈਕਟਰ ਦੇ ਵਿੱਚ ਮੈਨੂੰ ਜਾਣਦਾ, ਮੈਂ ਜਦੋਂ ਜਾਂਦਾ ਤੇ ਉਦੋਂ ਦੇਖਦਾ ਪੰਜਾਬ ਪੁਲਿਸ ਵਾਲੇ ਜਿਹੜੇ ਗਨਮੈਨ ਹੁੰਦੇ ਨੇ ਉਹ ਆਪਣੇ ਆਕਾਵਾਂ ਦਾ ਜਿਹੜਾ ਹੈਗਾ ਜਵਾਕਾਂ ਨੂੰ ਸਕੂਲ ਦੇ ਬੱਚੇ ਜਾਂ ਛੱਡਣ ਆਉਂਦੇ ਹੁੰਦੇ ਆ ਜਾਂ ਸਕੂਲ ਦੇ ਬੱਚੇ ਲੈਣ ਆਉਂਦੇ ਆ, ਕਿਉਂਕਿ ਆਪਣੇ ਨਿੱਜੀ ਕੰਮਾਂ ਲਈ ਪੁਲਿਸ ਨੂੰ ਜਿਹੜੇ ਹੈਗੇ ਆ ਪੰਜਾਬ ਪੁਲਿਸ ਨੂੰ ਸਾਡੇ ਜਵਾਨਾਂ ਨੂੰ ਵਰਤਦੇ ਆ, ਜਦ ਕਿ ਉਹ ਇਹਨਾਂ ਕੰਮਾਂ ਲਈ ਨਹੀਂ ਹੈਗੇ, ਉਹ ਹੈਗੇ ਆ ਸਾਡੀ ਸਟੇਟ ਦੀ, ਸਾਡੇ ਲੋਕਾਂ ਦੀ ਸੁਰੱਖਿਆ ਵਾਸਤੇ ਆ। ਭਾਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਧਰ ਵੀ ਜਿਹੜਾ ਹੈਗਾ ਧਿਆਨ ਦੇਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਜਿਹੜੇ ਹੈਗੇ ਆ ਇਸ ਨੂੰ ਉਹਨਾਂ ਖਾਲਿਸਤਾਨੀ ਦਾ ਨਾਮ ਦੇ ਕੇ, ਥ੍ਰੈਟਾਂ ਦਾ ਨਾਮ ਦੇ ਕੇ ਜਿਹੜੇ ਹੈਗੇ ਆ, ਉਹਨਾਂ ਤੇ ਵੀ ਰਿਵਿਊ ਹੋਣਾ ਚਾਹੀਦਾ। ਗਨਮੈਨ ਲਈ ਬੈਠੇ ਨੇ, ਕਿਉਂਕਿ ਕਈ ਤਾਂ ਫੇਕ ਕਾਲਾਂ ਕਰਾ ਕੇ ਉਹ ਆਧਾਰ ਬਣਾ ਲੈਂਦੇ ਆ, ਵਿੱਚ ਹੀ ਉੱਚ ਅਧਿਕਾਰੀਆਂ ਦਾ ਵੀ ਰਲ ਕੇ, ਪੁਲਿਸ ਵਾਲਿਆਂ ਨਾਲ ਰਲ ਕੇ ਵੀ ਜਿਹੜਾ ਹੈਗਾ ਇਹ ਗੇਮ ਚੱਲਦੀ ਆ। ਸੋ ਕਿਉਂਕਿ ਹੁਣ ਜਿਹੜਾ ਹੈਗਾ, ਪਰ ਇਹ ਲੋੜ ਹੈ ਕਿਉਂਕਿ ਲੋਕਾਂ ਦੀ ਸੁਰੱਖਿਆ ਦੀ, ਕਿਉਂਕਿ ਲੋਕਾਂ ਦੀ ਸੁਰੱਖਿਆ ਤਾਂ ਹੀ ਹੋ ਸਕਦੀ ਆ ਕਿਉਂਕਿ ਜੇਕਰ ਉਹ ਜਿਹੜੇ ਗਨਮੈਨ ਦਿੱਤੇ ਨੇ, ਜਿਹੜੇ ਬਹੁਤ ਸਾਰਿਆਂ ਨੂੰ ਸਟੇਟਸ ਸਿੰਬਲ ਜਿਨ੍ਹਾਂ ਨੇ ਬਣਾਇਆ ਹੋਇਆ, ਉਹਨਾਂ ਨੂੰ ਸਲਾਹ ਦਿੱਤੀ ਜਾਵੇ, ਤੁਸੀਂ ਜਿਹੜਾ ਹੈਗਾ ਪ੍ਰਾਈਵੇਟ ਜਿਹੜੀਆਂ ਸਿਕਿਉਰਿਟੀ ਏਜੰਸੀਆਂ ਉਹਨਾਂ ਤੋਂ ਲਓ। ਪਰ ਜੇਕਰ ਬਹੁਤ ਸਾਰੇ ਜਿਹੜੇ ਅਜਿਹੇ ਲੋਕ ਆ ਗੁਰਸਿਮਰਨ ਮੰਡ ਵਰਗੇ, ਜਿਨ੍ਹਾਂ ਕੋਲੇ 20, 25, 30 30, 35 35 ਗਨਮੈਨ ਨੇ, ਕਿ ਨਫ਼ਰਤ ਦੇ ਵਰਗੇ ਬਿਆਨ ਦਿੰਦੇ ਨੇ ਔਰ ਜਿਹੜੇ ਪੰਜਾਬ ਨੂੰ, ਵਸਦੇ ਰਸਦੇ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਹਨ ਆਪਣੀ ਭਾਸ਼ਾ ਦੇ ਨਾਲ, ਤਾਂ ਉਹਨਾਂ ਨੂੰ ਜਿਹੜਾ ਹੈਗਾ ਸੁਰੱਖਿਆ ਦੀ ਥਾਂ ਤੇ ਉਹਨਾਂ ਨੂੰ ਇੱਕ ਜਿਹੜੀਆਂ ਵੱਖਰੇ ਸ਼ੈਲਟਰ ਹੋਮ ਬਣਾਏ ਜਾਣ, ਉਹਨਾਂ ਲਈ ਸ਼ੈਲਟਰ ਹੋਮਾਂ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਵੇ, ਜਿੱਥੇ ਕਿ ਆਮ ਕੈਦੀਆਂ ਦੀ ਵੀ ਹੁੰਦੀ ਆ, ਕੈਦੀਆਂ ਦੇ ਨਾਲ ਜੇਲ੍ਹ ਦੇ ਰੱਖਿਆ ਜਾਵੇ, ਤਾਂ ਕਿ ਜਿਹੜਾ ਹੈਗਾ ਲੋਕਾਂ ਦੀ ਜਿਹੜੀ ਸੁਰੱਖਿਆ ਲਈ ਪੁਲਿਸ ਫੋਰਸ ਬਣੀ ਆ, ਉਹ ਲੋਕਾਂ ਨੂੰ ਮਿਲ ਸਕੇ। ਬਸ ਅੱਜ ਇੰਨਾ ਹੀ। ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਮੈਨੂੰ ਦਿਓ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ।